ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਸਰਕਾਰ ਵੱਲੋਂ ਜੋ ਬਿਆਨ ਆ ਰਹੇ ਨੇ ਤੋਂ ਇਹ ਜ਼ਰੂਰ ਜ਼ਾਹਿਰ ਹੁੰਦਾ ਵੀ ਹੋ ਸਕਦਾ ਬਾਈ ਵੀ DAP ਦੇ ਰੈਕ ਲੱਗ ਜਾਣ। ਜਿਹੜੇ ਕਿਸਾਨ ਭਰਾ ਹਜੇ ਕਣਕ ਦੀ ਬਿਜਾਈ ਕਰਨ ਤੋਂ ਬਿਨਾਂ ਰਹਿੰਦੇ ਨੇ ਜਾਂ ਜਿਨ੍ਹਾਂ ਕੋਲ ਹਜੇ DAP ਅਵੇਲੇਬਲ ਨਹੀਂ ਹੈਗੀ, ਵੀ ਹੋ ਸਕਦਾ ਵੀ ਸਰਕਾਰ ਦੇ ਮੁਤਾਬਕ ਸੁਸਾਇਟੀਆਂ ਨੂੰ DAP ਹੋਰ ਦਿੱਤੀ ਜਾਵੇ, ਤਾਂ ਕਿ ਜਿਹੜੇ ਵੀ ਕਿਸਾਨ ਭਰਾ ਹਜੇ ਤੱਕ DAP ਤੋਂ ਬਿਨਾਂ ਰਹਿੰਦੇ ਨੇ, ਉਹਨਾਂ ਨੂੰ DAP ਉਪਲਬਧ ਕਰਾਈ ਜਾਵੇ ਅਤੇ ਕਿਸਾਨ ਆਪਣੀ ਕਣਕ ਬੀਜ ਸਕਣ। ਜੇ ਕਿਸਾਨ ਭਰਾ ਕਣਕ ਨਹੀਂ ਬੀਜ ਸਕਦੇ ਤਾਂ ਜਿਹੜੀ DAP ਦੇ ਨਾਲ ਡੀ ਟੀ ਐਸ ਪੀ ਆਉਂਦੀ ਹੈ, ਉਹਦੇ ਨਾਲ ਪੰਦਰਾਂ ਸੋਲਾਂ ਕਿਲੋ ਯੂਰੀਆ ਦਾ ਅੱਗੇ ਛਿੱਟਾ ਲਗਾ ਕੇ ਅਤੇ ਟੀ ਐਸ ਪੀ ਬੀਜ ਸਕਦੇ ਨੇ, ਉਹ DAP ਜਿੰਨਾ ਹੀ ਕੰਮ ਕਰੂਗੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਨੂੰ ਵੀ ਪਤਾ ਲੱਗ ਸਕੇ। ਤੇ ਧੰਨਵਾਦ ਜੀ।